ਬਠਿੰਡਾ ਵਿਖੇ ਅੱਜ ਰੇਲਵੇ ਕਰਮਚਾਰੀਆਂ ਦੀ ਚੁਸਤੀ ਫੁਰਤੀ ਕਾਰਨ ਹਾਦਸਾ ਹੋਣ ਤੋਂ ਬਚਾ ਲਿਆ ਗਿਆ। ਜਾਣਕਾਰੀ ਅਨੁਸਾਰ ਰੇਲਵੇ ਲਾਈਨ 'ਤੇ ਕਿਸੇ ਵਿਅਕਤੀ ਵੱਲੋਂ ਇਕੱਠੇ ਕਰਕੇ 8 ਸਰੀਆਂ ਦਾ ਬੰਡਲ ਰੇਲਵੇ ਲਾਈਨਾਂ ਉੱਪਰ ਰੱਖ ਦਿੱਤਾ ਗਿਆ ਸੀ, ਜਿਸ ਕਾਰਨ ਰੇਲ ਗੱਡੀ ਨੂੰ ਤਕਰੀਬਨ 1 ਘੰਟਾ ਰੁਕਣਾ ਪਿਆ। ਜਾਣਕਾਰੀ ਦਿੰਦੇ ਹੋਏ ਨੇੜਲੇ ਮੁਹੱਲਾ ਨਿਵਾਸੀਆਂ ਅਤੇ ਰੇਲਵੇ ਕਰਮਚਾਰੀਆਂ ਨੇ ਦੱਸਿਆ ਕਿ ਰਾਤੀ ਤਕਰੀਬਨ 3 ਵਜੇ ਰੇਲ ਗੱਡੀ ਆਈ ਅਤੇ ਪਿੱਛੇ ਹੀ ਰੁਕ ਗਈ। ਉਹਨਾਂ ਦੱਸਿਆ ਕਿ ਜਦ ਜਾ ਕੇ ਦੇਖਿਆ ਗਿਆ ਤਾਂ ਰੇਲਵੇ ਲਾਈਨ 'ਤੇ ਕੁਝ ਸਰੀਏ ਰੱਖੇ ਹੋਏ ਸਨ, ਜਿਨ੍ਹਾਂ ਨੂੰ ਹਟਾਉਣ 'ਤੇ ਹੀ ਕਰੀਬ 1 ਘੰਟੇ ਤੋਂ ਬਾਅਦ ਰੇਲ ਗੱਡੀ ਅੱਗੇ ਸਟੇਸ਼ਨ ਵੱਲ ਚੱਲੀ। ਉਹਨਾਂ ਕਿਹਾ ਕਿ ਇਹ ਸਰੀਏ ਦੋਨਾਂ ਲਾਈਨਾਂ ਦੇ ਰੱਖੇ ਹੋਏ ਸਨ, ਦੋਨਾਂ ਲਾਈਨਾਂ ਦੇ ਆਪਸ ਵਿੱਚ ਟੱਚ ਹੋਣ ਕਰਕੇ ਸਿਗਨਲ ਨਹੀਂ ਹੋਇਆ ਅਤੇ ਰੇਲ ਨੂੰ ਰੁਕਣਾ ਪਿਆ, ਪਰ ਇਹਨਾਂ ਸਰੀਆਂ ਕਾਰਨ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ। ਨੇੜਲੇ ਮੁਹੱਲੇ ਦੇ ਮੋਤਬਰਾਂ ਨੇ ਕਿਹਾ ਕਿ ਇੱਥੇ ਪਹਿਲਾਂ ਵੀ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ ਹਨ, ਹੋ ਸਕਦਾ ਹੈ ਕਿਸੇ ਨੇ ਲੁੱਟ ਖੋਹ ਦੀ ਨੀਅਤ ਨਾਲ ਇਹ ਸਰੀਏ ਰੱਖੇ ਹੋਣ ਜਾਂ ਕੋਈ ਹੋਰ ਵੀ ਮਨਸ਼ਾ ਹੋ ਸਕਦੀ ਹੈ, ਪਰ ਰੇਲਵੇ ਅਧਿਕਾਰੀਆਂ ਦੀ ਚੁਸਤੀ ਫੁਰਤੀ ਅਤੇ ਰੇਲਵੇ ਦੀ ਨਵੀਂ ਤਕਨੀਕ ਕਾਰਨ ਇਹ ਹਾਦਸਾ ਹੋਣ ਤੋਂ ਬਚਾ ਲਿਆ ਗਿਆ।
ਮੇਰਾ ਨਾਮ ਗੌਤਮ ਸੀ, ਵਾਰਡ ਨੰਬਰ 19 ਤੋਂ ਸ਼੍ਰੋਮਣੀ ਅਕਾਲੀ ਦਲ ਦਾ ਵਾਰਡ ਇੰਚਾਰਜ।
ਇਹ ਕੀ ਮਾਮਲਾ ਹੋਇਆ ਜਿਹੜਾ?
ਇਹ ਮਾਮਲਾ ਮੈਨੂੰ ਸਵੇਰੇ 7 ਕੁ ਵਜੇ ਕਰੀਬ ਪਤਾ ਲੱਗਿਆ ਕਿ ਕਿਸੇ ਚੋਰਾਂ ਨੇ ਇਹ ਸਰੀਆ ਲਾਈਨ ਦੇ ਉੱਪਰ ਰੱਖ ਦਿੱਤਾ ਵਿਚਾਲੇ 3:05 ਤੇ ਤਿੰਨ ਪੌਣੇ ਘੰਟਾ ਗੱਡੀ ਖੜੀ ਰਹੀ ਹੈ ਜੀ ਇੱਥੇ। ਹੁਣ ਇਹ ਨਹੀਂ ਪਤਾ ਕਿਸ ਮਨਸ਼ਾ ਦੇ ਲਈ, ਲੁੱਟਣ ਲਈ ਜਾਂ ਕਿਸ ਚੀਜ਼ ਲਈ ਰੱਖਿਆ।
ਲੱਗਦਾ ਵੀ ਇਹ ਵੱਡਾ ਨੁਕਸਾਨ ਹੋ ਸਕਦਾ ਸੀ।
ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ, ਬਹੁਤ ਵੱਡਾ।
ਤੇ ਹੁਣ ਅਧਿਕਾਰੀ ਪਹੁੰਚੇ ਕੀ ਜਿਹੜੀ ਪੂਰੀ ਕਰ
ਨਹੀਂ, ਪੂਰੀ ਨੱਥ ਪੈਣੀ ਚਾਹੀਦੀ ਹੈ, ਅਸੀਂ ਤਾਂ ਆਪ ਕਹਿੰਦੇ ਹਾਂ ਇਸ ਚੀਜ਼ ਤੇ। ਸਾਡੀ ਇੱਕ ਇਹਨਾਂ ਨੂੰ ਬੇਨਤੀ ਹੋਰ ਆ ਛੋਟੀ ਜਿਹੀ, ਆ ਜਿਹੜੀਆਂ ਨਾਲ ਨਾਲ ਕਿੱਕਰਾਂ ਇੱਥੇ ਰੋਜ਼ ਫੋਨ ਖੋ ਕੇ ਝਾੜੀਆਂ 'ਚ ਬਹਿ ਜਾਂਦੇ ਆ, ਅੱਖੀ ਦੇਖੇ ਸਾਡੇ ਸੀਨ ਆ, ਝਾੜੀਆਂ 'ਚ ਬਹਿ ਜਾਂਦੇ ਆ, ਜਦੋਂ ਟ੍ਰੇਨ ਖੜ ਗਈ ਕੋਈ ਮੋਬਾਈਲ ਦੇਖੀ ਜਾਂਦਾ ਤੇ ਜਦੋਂ ਟ੍ਰੇਨ ਤੁਰਦੀ ਆ ਹਲਕਾ ਝਟਕਾ ਮਾਰ ਕੇ ਨਾਲ ਦੀ ਨਾਲ ਝਪਟਾ ਮਾਰ ਕੇ ਉਹ ਨਿਕਲ ਜਾਂਦੇ ਲੈ ਕੇ, ਅਗਲਾ ਓਏ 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 ਕਰਦੇ ਹੀ ਰਹਿ ਜਾਂਦਾ ਜੀ।
ਰੇਲਵੇ ਦੇ ਅਧਿਕਾਰੀ ਪਹੁੰਚੇ?
ਰੇਲਵੇ ਦੇ ਜੀ ਆਰਪੀਐਫ ਸਾਰੇ ਪਹੁੰਚੇ ਹੋਏ ਇੱਥੇ, ਵੱਡੇ ਵੱਡੇ ਅਫਸਰ ਪਹੁੰਚੇ ਹੋਏ ਆ।
ਇਹਦੇ ਨਾਲ ਇਹ ਨਹੀਂ ਲੱਗਦਾ ਵੀ ਗੱਡੀ ਵੀ ਪਟੜੀ ਤੋਂ ਉਤਰ ਸਕਦੀ ਸੀ?
ਬਿਲਕੁਲ ਨੁਕਸਾਨ ਬਹੁਤ ਤਗੜਾ ਹੋ ਜਾਂਦਾ ਜੇ ਇਹੋ ਜਿਹੀ ਕੋਈ ਪਤਾ ਨਾ ਹੀ ਲੱਗਦਾ ਚਾਣਚੱਕ ਡਰਾਈਵਰ ਨੂੰ, ਇਹਦਾ ਪਤਾ ਲੱਗ ਗਿਆ, ਬ੍ਰੇਕ ਲੱਗ ਗਿਆ ਗੱਡੀ ਦੇ। ਪਰ ਬਹੁਤ ਗਲਤ ਗੱਲ ਹੈ ਇਸ ਚੀਜ਼ ਜਿਹੜਾ ਦੇਖੋ ਚੋਰੀ, ਇਹ ਆਹ ਚੀਜ਼ਾਂ ਦੀ ਕੀ ਚੋਰੀ ਆ। ਸਾਡੇ ਏਰੀਆ ਦਾ ਨਾਮ ਬਹੁਤ ਵੱਡਾ ਚੋਰਾਂ ਨੇ ਬਦਨਾਮ ਕਰ ਰੱਖਿਆ। ਅਸੀਂ ਇੱਕ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਚੋਰ ਆ, ਜਿੰਨੇ ਖੋਹ ਵਾਲੇ ਆ, ਇੱਥੇ ਖੋਹ ਇੰਨੀ ਕੁ ਹੋ ਜਾਂਦੀ ਆ, ਸ਼ਾਮ ਨੂੰ 9 ਵਜੇ ਤੋਂ ਬਾਅਦ ਬੰਦਾ ਹੀ ਨਹੀਂ ਉੱਥੇ ਹੋ ਸਕਦਾ। ਇਹ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ।
ਜਿਵੇਂ ਹੁਣ ਪੌਣਾ ਘੰਟਾ ਗੱਡੀ ਖੜੀ ਰਹੀ ਹੈ, ਨੁਕਸਾਨ ਤਾਂ ਹੋਣਾ ਹੀ ਹੋਇਆ, ਸਮੇਂ ਦਾ ਨੁਕਸਾਨ ਹੋਇਆ, ਡੀਜ਼ਲ ਦਾ ਨੁਕਸਾਨ ਹੋਇਆ।
ਬਹੁਤ ਹੋਇਆ ਜੀ, ਸਮੇਂ ਦਾ ਹੋਇਆ ਜੀ, ਸਰਕਾਰ ਦਾ ਨੁਕਸਾਨ ਹੋਇਆ, ਸੈਂਟਰ ਸਰਕਾਰ ਦਾ ਨੁਕਸਾਨ ਹੋਇਆ ਇਸ ਚੀਜ਼ 'ਚ।
ਏਰੀਆ ਕਿਹੜਾ ਭਾਜੀ ਇਹ?
ਬੰਗੀ ਨਗਰ ਦੀ ਇਹ ਦਿੱਲੀ ਲਾਈਨ ਆ ਗਈ।
ਠੀਕ ਹੈ।
वो बताया कि रात में ही किसी ने ट्रैक पर रख दिए, तो उसकी वजह से जो समथिंग 3 बजे गाड़ी आई थी, वो 1 घंटे लेट हुई थी, खड़ी रही थी, ट्रैक फेल हो गया।
हाँ, ठीक है।
फिर रात में ESM और अपने यहाँ पे पॉइंट्स मैन है, वो दोनों जाके देखे तो ये सरिये मिले पटरी पे और वो हटा के फिर अपनी गाड़ी चला दी। बस।
वो गाड़ी कौन सी थी?
गाड़ी लोड था, लोड।
जो कितनी देर रुकी रही यहाँ पे?
यहाँ कम से कम वो तो उसमें लिख रही है 1 घंटे लेट हुई वो समथिंग यही है।
एक मिनट।
कुछ पता है कहाँ से लेकर आए थे?
अब ये तो मेरे को पता नहीं, मैं रात में मैं तो था नहीं।
अच्छा, ठीक है, धन्यवाद।
ठीक है, बस बस हो गया।